ਥਾਣਾ ਗਿੱਦੜਬਾਹਾ ਦੀ ਪੁਲਿਸ ਨੇ ਲੱਖਾਂ ਰੁਪਏ ਦੇ ਸੋਨੇ ਚਾਂਦੀ ਦੇ ਗਹਿਣਿਆਂ ਦੀ ਚੋਰੀ ਦੇ ਮਾਮਲੇ ਨੂੰ ਚੌਵੀ ਘੰਟਿਆਂ ਦੇ ਸਮੇਂ ਵਿੱਚ ਕੀਤਾ ਹੱਲ। ਚੋਰੀ ਦੇ ਮਾਮਲੇ ਵਿੱਚ ਸ਼ਾਮਲ ਦੋ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਅੱਜ ਦਿਨ ਐਤਵਾਰ, ਸਮਾਂ ਕਰੀਬ ਤਿੰਨ ਵਜੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਭਾਗੀਰਥ ਸਿੰਘ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਸਵੀਰ ਸਿੰਘ ਪੰਨੂ ਡੀਐਸਪੀ ਗਿੱਦੜਬਾਹਾ ਦੀ ਯੋਗ ਅਗਵਾਈ ਵਿੱਚ ਇੰਸਪੈਕਟਰ ਪਰਮਜੀਤ ਕੁਮਾਰ ਕੰਬੋਜ, ਮੁੱਖ ਅਫਸਰ ਥਾਣਾ ਗਿੱਦੜਬਾਹਾ ਦੀ ਟੀਮ ਨੇ ਗਊਸ਼ਾਲਾ ਰੋਡ ਗਿੱਦੜਬਾਹਾ ਤੇ ਇੱਕ ਸੁੰਨੇ ਘਰ ਵਿੱਚੋਂ ਲੱਖਾਂ ਰੁਪਏ ਦੇ ਸੋਨੇ ਚਾਂਦੀ ਦੇ ਗਹਿਣਿਆਂ ਦੀ ਚੋਰੀ ਨੂੰ ਚੌਵੀ ਘੰਟਿਆਂ ਦੇ ਸਮੇਂ ਅੰਦਰ ਹੱਲ ਕਰਦਿਆਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਥਾਣਾ ਗਿੱਦੜਬਾਹਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਜਸਵੀਰ ਸਿੰਘ ਪੰਨੂ ਨੇ ਦੱਸਿਆ। ਗਊਸ਼ਾਲਾ ਰੋਡ ਗਿੱਦੜਬਾਹਾ ਦੇ ਵਾਸੀ ਚਰਨਪ੍ਰੀਤ ਸਿੰਘ ਦੇ ਘਰ ਵਿੱਚ ਸੋਨੇ ਤੇ ਚਾਂਦੀ ਦੇ ਗਹਿਣੇ ਚੋਰੀ ਹੋ ਗਏ ਸਨ, ਜਿਸ ਤੇ ਥਾਣਾ ਗਿੱਦੜਬਾਹਾ ਦੇ ਐਸਐਚਓ ਪਰਮਜੀਤ ਕੁਮਾਰ ਕੰਬੋਜ ਦੀ ਅਗਵਾਈ ਵਿੱਚ ਵੱਖ-ਵੱਖ ਟੀਮਾਂ ਨੇ ਇਸ ਚੋਰੀ ਦੇ ਮਾਮਲੇ ਵਿੱਚ ਸ਼ਾਮਲ ਮਨੀਸ਼ ਉਰਫ ਕੋਕਲੀ ਵਾਸੀ ਗਿੱਦੜਬਾਹਾ ਅਤੇ ਗਗਨਦੀਪ ਸਿੰਘ ਵਾਸੀ ਪਿੰਡ ਰੁੱਘੀ ਬੰਗੂ, ਜ਼ਿਲ੍ਹਾ ਬਠਿੰਡਾ, ਹਾਲ ਆਬਾਦ ਪ੍ਰਵੀਨ ਪੱਠਿਆਂ ਦੀ ਟਾਲ, ਗਊਸ਼ਾਲਾ ਰੋਡ ਗਿੱਦੜਬਾਹਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਇਨ੍ਹਾਂ ਮੁਲਜ਼ਮਾਂ ਪਾਸੋਂ ਚੋਰੀ ਕੀਤੇ ਗਏ ਸੋਨੇ ਦੇ ਗਹਿਣੇ ਵੀ ਬਰਾਮਦ ਕਰ ਲਏ ਗਏ ਹਨ।
ਚਰਨਪ੍ਰੀਤ ਸਿੰਘ ਪੁੱਤਰ ਰਵਿੰਦਰ ਸਿੰਘ ਵਾਸੀ ਵਾਰਡ ਨੰਬਰ ਉੱਨੀ ਗਊਸ਼ਾਲਾ ਰੋਡ ਤੇ ਘਰ ਵਿੱਚੋਂ ਪੱਚੀ ਛੱਬੀ ਦੀ ਰਾਤ ਨੂੰ ਉਹ ਬਾਹਰ ਗਏ ਸੀ, ਜਿਨ੍ਹਾਂ ਨੇ ਸੁਬਾਹ ਆਣ ਕੇ ਦੇਖਿਆ ਵੀ ਸਾਡੇ ਘਰੇ ਚੋਰੀ ਹੋਈ ਹੈ। ਚੋਰੀ ਤੋਂ ਬਾਅਦ ਚ ਉਹਨਾਂ ਨੇ ਮੁੱਖ ਅਫਸਰ ਥਾਣਾ ਗਿੱਦੜਬਾਹਾ ਦੇ ਕੋਲ ਪਰਮਜੀਤ ਨੂੰ ਦਰਖਾਸਤ ਦਿੱਤੀ ਤੇ ਬਿਆਨ ਲਿਖਾ ਕੇ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਜੀ। ਮੁਕੱਦਮਾ ਦਰਜ ਕਰਨ ਤੋਂ ਬਾਅਦ ਚ ਪੁਲਿਸ ਨੇ ਆਪਣੇ ਟੈਕਨੀਕਲ ਕੈਮਰਿਆਂ ਰਾਹੀਂ ਸੋਰਸ ਲਗਾ ਕੇ ਸਪੈਸ਼ਲ ਬ੍ਰਾਂਚ ਦੇ ਨਾਲ ਉਹਨਾਂ ਨੇ ਆਪਣੇ ਦੋਸ਼ੀ ਜਿਹੜੇ ਸੀ ਉਹ ਫੜੇ ਗਏ। ਦੋਸ਼ੀ ਜਿਹੜੇ ਆ, ਉਹਨਾਂ ਦਾ ਨਾਂ ਹੈਗਾ ਮਨੀਸ਼ ਕੋਕਲੀ ਪੁੱਤਰ ਬਹਾਦਰ ਸਿੰਘ ਵਾਸੀ ਗਊਸ਼ਾਲਾ ਰੋਡ, ਗਗਨਦੀਪ ਪੁੱਤਰ ਬਿੰਦਰ ਸਿੰਘ ਵਾਸੀ ਬਠਿੰਡਾ, ਜਿਹੜਾ ਉੱਥੇ ਗਊਸ਼ਾਲਾ ਦੇ ਨਾਲ ਟਾਲ ਆ, ਉੱਥੇ ਟਾਲ ਤੇ ਉਹ ਕੰਮ ਕਰਦਾ ਸੀ। ਇਹ ਜਦੋਂ ਮਦਈ ਨੇ ਆਣ ਕੇ ਦੇਖਿਆ ਤੇ ਉਹਦੇ ਜਿਹੜੇ ਘਰ ਦੇ ਵਿੱਚ ਤਾਲੇ ਲੱਗੇ ਸੀ, ਤਾਲੇ ਤੋੜ ਕੇ ਅਲਮਾਰੀ ਚੋਂ ਸੋਨਾ ਚੋਰੀ ਕੀਤਾ। ਸੋਨਾ ਚੋਰੀ ਦੇ ਵਿੱਚੋਂ ਇੱਕ ਸੋਨੇ ਦੀ ਚੈਨ ਜਨਾਨਾ, ਇੱਕ ਮਰਦਾਨਾ, ਇੱਕ ਟੌਪਸ ਛੋਟੇ, ਇੱਕ ਚਾਂਦੀ ਦੀਆਂ ਪੰਜੇਬਾਂ ਮਰਦਾਨਾ, ਇੱਕ ਛੋਟੀਆਂ ਪੰਜੇਬਾਂ ਬੱਚੀ ਦੀਆਂ ਤੇ ਇੱਕ ਸੋਨੇ ਦੀਆਂ ਜਿਹੜੀਆਂ ਸੀ ਛਾਪਾਂ, ਉਹ ਚੋਰੀ ਹੋਈਆਂ ਸੀ। ਇਹਨਾਂ ਦੋਸ਼ੀਆਂ ਕੋਲੋਂ ਜਿਹੜੀਆਂ ਉਹ ਰਿਕਵਰ ਕਰਾਈਆਂ ਗਈਆਂ। ਇਹਨਾਂ ਨੇ ਚੋਰੀ ਕਰਨ ਤੋਂ ਬਾਅਦ ਚ ਲੁਕਾ ਛੁਪਾ ਕੇ ਰੱਖੀਆਂ ਸੀ। ਇਹ ਚੋਰੀ ਅਸੀਂ ਜਿਹੜੀ ਆ ਚੌਵੀ ਘੰਟੇ ਦੇ ਵਿੱਚ ਮੁੱਖ ਅਫਸਰ ਗਿੱਦੜਬਾਹਾ ਨੇ।
ਅ, ਬਰਾਮਦ ਕਰ ਲਈ ਆ। ਜਿਹੜੇ ਦੋਸ਼ੀ ਇਹਨਾਂ ਨੂੰ ਫੜ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਮਿਲਿਆ। ਇਹਨਾਂ ਵਿੱਚੋਂ ਦੋਸ਼ੀ ਜਿਹੜਾ ਮਨੀਸ਼ ਉਰਫ ਕੋਕਲੀ ਆ, ਉਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਆ। ਹੁਣ ਜਿਹੜੀ ਆ ਰਿਮਾਂਡ ਦੌਰਾਨ ਇਹਨਾਂ ਪੁੱਛਗਿੱਛ ਕੀਤੀ ਜਾਊਗੀ, ਜੋ ਹੋਰ ਕੋਈ ਚੋਰੀ ਕੀਤੀ ਨਹੀਂ ਆ ਉਹਦੇ ਬਾਰੇ ਵੀ ਪਤਾ ਲੱਗ ਜਾਊਗਾ।
ਸਰ, ਸਾਰਾ ਸੋਨਾ ਬਰਾਮਦ ਹੋ ਗਿਆ ਜੀ? ਇਹ ਕਿੰਨਾ ਸੀਗਾ ਤੇ ਕਿੰਨੇ ਕੁ ਲੱਖ ਰੁਪਏ ਦਾ ਸੀ?
ਇਹ ਤਕਰੀਬਨ ਢਾਈ ਕੁ ਲੱਖ ਦਾ ਸਮਾਨ ਸੀ। ਇਹ ਜਿੰਨਾ ਚੋਰੀ ਹੋਇਆ ਓਨਾ ਹੀ ਰਿਕਵਰ ਕਰ ਲਿਆ।
ਸਰ, ਇਹਨਾਂ ਨੇ ਚੋਰੀ ਕਿਵੇਂ ਕੀਤੀ? ਕਿਵੇਂ ਦੱਸਿਆ ਹੋਊਗਾ ਵੀ ਇਹਨਾਂ ਨੂੰ ਕਿਵੇਂ ਕਲੀਅਰ ਹੋਇਆ ਵੀ ਇਹ ਘਰ ਦੇ ਵਿੱਚ ਕੋਈ ਹੈ ਨਹੀਂ ਤੇ ਚੋਰੀ ਕਰਨੀ ਹੈ?
ਇਹ ਜੀ ਚੋਰੀ ਜਦੋਂ ਇਹ ਚਲੇ ਗਏ, ਇਹ ਇੱਕ ਇਹਨਾਂ ਦੇ ਸਾਹਮਣੇ ਵਾਲਾ ਘਰ ਵਾਲਾ, ਸਾਹਮਣੇ ਘਰ ਮਨੀਸ਼ ਕੁਮਾਰ ਦਾ, ਉਹਨਾਂ ਨੇ ਤੇ ਇਹਨਾਂ ਨੇ ਦੋਨਾਂ ਨੇ ਦੇਖਿਆ ਵੀ ਇਹ ਘਰ ਦੇ ਵਿੱਚ ਲੋਕ ਲੱਗੇ ਆ। ਲੋਕ ਤੋਂ ਬਾਅਦ ਚ ਇਹਨਾਂ ਨੇ ਸਲਾਹ ਮਸ਼ਵਰਾ ਕੀਤਾ। ਇਹਨਾਂ ਨੇ ਗੁਆਂਢੀਆਂ ਦੇ ਘਰ ਤੋਂ ਟੱਪ ਕੇ ਤੇ ਇਹਨਾਂ ਨੇ ਜਿਹੜਾ ਸਮਾਨ ਇਹ ਚੋਰੀ ਕੀਤਾ।
ਸਰ, ਲੋਕਾਂ ਨੂੰ ਕੀ ਅਪੀਲ ਹੈ ਵੀ ਆਪਨੇ ਜਦੋਂ ਕੋਈ ਬਾਹਰ ਜਾਣਾ ਹੈ ਜਾਂ ਕਿਸ ਤਰ੍ਹਾਂ ਦਾ ਉਹ ਕ- ਅ, ਕਰਕੇ ਜਾਣ ਪ੍ਰਬੰਧ ਨੇ?
ਅਸੀਂ ਆਪਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਦੋਂ ਵੀ ਕਿਸੇ ਨੇ ਬਾਹਰ ਜਾਣਾ ਤਾਂ ਉਹ ਆਪਦਾ ਤਾਲਾਬੰਦੀ ਪੂਰੀ ਕਰਕੇ ਜਾਵੇ। ਜੇਕਰ ਦੋ ਚਾਰ ਘਰ ਦੇ ਜੀਅ ਇੱਕ ਘਰੇ ਰਵੇ ਜਾਂ ਪੀਸੀਆਰ ਨੂੰ ਦੱਸਿਆ ਜਾਵੇ ਵੀ ਅਸੀਂ ਘਰੇ ਨਹੀਂ, ਉਸ ਸਾਈਡ ਤੇ ਜਿਹੜੇ ਪੀਸੀਆਰ ਜਿਹੜਾ ਉਹ ਗੇੜਾ ਮਾਰੇਗਾ ਜਾਂ ਕੋਈ ਐਮਸੀ ਆ। ਆਪਾਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਕਲੋਨੀਆਂ ਉਹਨਾਂ ਵਿੱਚ ਸਿਕਿਉਰਿਟੀ ਰੱਖੀ ਜਾਵੇ। ਜਿਹੜੀਆਂ ਬੰਦ ਗਲੀਆਂ ਉਹਨਾਂ ਦੇ ਗੇਟਾਂ ਤੇ ਇੱਕ ਇੱਕ ਦੋ ਦੋ ਬੰਦੇ ਰੱਖੇ ਜਾਣ, ਜਿਹੜੇ ਚੌਕੀਦਾਰ ਆ ਉਹ ਵੀ ਰੱਖੇ ਜਾਣ।